ਲਓ ਵੀ, ਇਹ ਆ ਹਵੇਲੀ ਦਾ ਮੇਨ ਗੇਟ ਤੇ ਸਾਹਮਣੇ ਨਿੰਮ ਬੰਨੀ ਹੋਈ ਆ। ਜਦੋਂ ਛੋਟਾ ਸਿੱਧੂ ਬਾਈ ਆਇਆ ਤਾਂ ਉਦੋਂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਮੂਸੇ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੂਸੇ ਤੇ ਆ ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ ਨੇ। ਬਾਕੀ ਇੱਧਰ ਬਾਈ ਸਿੱਧੂ ਦਾ ਸਟੈਚੂ ਬਣਿਆ, ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਬਿਲਕੁਲ ਕੋਲੇ ਜਾ ਕੇ। ਤੇ ਇੱਧਰ ਸਾਰੀਆਂ ਦੁਕਾਨਾਂ ਨੇ, ਇੱਥੋਂ ਤੁਹਾਨੂੰ ਸਿੱਧੂ ਬਾਈ ਦੀਆਂ ਟੀ-ਸ਼ਰਟਾਂ, ਫੋਟੋਆਂ, ਬਾਕੀ ਛੱਲੇ ਤੇ ਹੋਰ ਵੀ ਕਾਫੀ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ। ਇਹ ਤੁਹਾਨੂੰ ਆਪਾਂ ਵਾਪਸ ਆ ਕੇ ਦਿਖਾਉਂਦੇ ਹਾਂ। ਪਹਿਲਾਂ ਆਪਾਂ ਅੰਦਰ ਚੱਲਦੇ ਹਾਂ, ਅੰਦਰ ਤੁਹਾਨੂੰ ਬਾਈ ਸਿੱਧੂ ਦਾ ਆਪਾਂ ਸਟੈਚੂ ਦਿਖਾਉਂਦੇ ਹਾਂ ਜਿਹੜਾ ਬਣਿਆ ਹੋਇਆ ਇੱਥੇ ਪਿੰਡ ਮੂਸੇ ਦੇ ਵਿੱਚ। ਵੈਸੇ ਤੁਸੀਂ ਵੀਡੀਓ ਦੇਖੀ ਹੋਣਗੀਆਂ, ਪਰ ਆਪਾਂ ਅੱਜ ਆਏ ਤੀ, ਮੈਂ ਤਾਂ ਸੋਚਿਆ ਵੀ ਕਿਉਂ ਨਾ ਤੁਹਾਨੂੰ ਦਿਖਾਇਆ ਜਾਵੇ, ਕਿਉਂਕਿ ਬਾਈ ਸਿੱਧੂ ਨੂੰ ਅੱਜ ਕੱਲ੍ਹ ਕਿਹੜਾ ਨਹੀਂ ਜਾਣਦਾ। ਲਓ ਵੀ, ਸਾਹਮਣੇ ਆ ਗਿਆ ਬਾਈ ਸਿੱਧੂ, ਸਿੱਧੂ ਬਾਈ ਦਾ ਸਟੈਚੂ। ਤੇ ਚੱਲਦੇ ਹਾਂ ਬਿਲਕੁਲ ਕੋਲੇ ਆਪਾਂ ਤੇ ਕੋਲੇ ਜਾ ਕੇ ਦਿਖਾਉਂਦੇ ਹਾਂ ਬਾਈ ਸਿੱਧੂ, ਸਿੱਧੂ ਮੂਸੇਵਾਲਾ। ਕਹਿੰਦਾ ਤੇਰਾ ਦਿਲ ਦਾ ਨਹੀਂ ਮਾੜਾ, ਸਿੱਧੂ ਮੂਸੇਵਾਲਾ। ਆਪਾਂ ਬਿਲਕੁਲ ਕੋਲੇ ਪਹੁੰਚ ਗਏ ਬਾਈ ਸਿੱਧੂ ਬਾਈ ਦੇ ਸਟੈਚੂ ਦੇ। ਤੇ ਦੇਖੋ, ਤੇ ਕਿੱਧਰ ਤੇ ਬਾਕੀ ਬਾਈ ਦੀਆਂ ਫੋਟੋਆਂ ਵੀ ਨੇ ਮਾਤਾ ਨਾਲ, ਫਾਦਰ ਸਾਹਿਬ ਨਾਲ ਬਾਈ ਸਿੱਧੂ ਦੀਆਂ। ਲਓ ਵੀ, ਬਾਕੀ ਇੱਧਰ ਮਾਤਾ ਹੁਣੀ ਆਏ ਹੋਏ ਨੇ। ਲਓ ਵੀ, ਤੇ ਆਪਾਂ ਹੁਣ ਚੱਲਦੇ ਹਾਂ ਬਾਹਰ ਤੇ ਤੁਹਾਨੂੰ ਬਾਈ ਸਿੱਧੂ ਦੀਆਂ ਫੋਟੋਆਂ ਦਿਖਾਉਂਦੇ ਹਾਂ ਬਾਹਰ ਜਾ ਕੇ। ਤੇ ਬਾਕੀ ਛੱਲੇ ਵਗੈਰਾ ਵੀ ਤੁਹਾਨੂੰ, ਟੀ-ਸ਼ਰਟਾਂ ਵੀ ਇੱਥੋਂ ਬਹੁਤ ਮਿਲ ਜਾਣਗੀਆਂ ਸਾਹਮਣੇ। ਬਾਕੀ ਐਵੇਂ ਇੱਥੇ ਸਾਰੀਆਂ ਦੁਕਾਨਾਂ ਨੇ, ਜਿਵੇਂ ਬਾਈ ਸਿੱਧੂ ਦੇ ਇੱਥੇ ਤੁਹਾਨੂੰ ਪੇਂਟਿੰਗਾਂ ਮਿਲ ਜਾਣਗੀਆਂ, ਬਾਕੀ ਛੱਲੇ ਵਗੈਰਾ ਮਿਲ ਜਾਣਗੇ, ਬਾਕੀ ਰੁਮਾਲਾਂ ਤੇ ਹੋਰ ਵੀ ਸਟਿੱਕਰ ਤੁਹਾਨੂੰ ਸਿੱਧੂ ਦੇ ਇੱਥੇ ਮਿਲ ਜਾਣਗੇ। ਜਿਵੇਂ ਕੱਪ ਹੋ ਗਏ, ਆਹ ਦੇਖੋ ਕੱਪ ਪਏ ਨੇ। ਲਓ ਜੀ, ਬਾਕੀ ਛੱਲੇ ਹੋ ਗਏ ਜਿਵੇਂ ਬਾਈ ਸਿੱਧੂ ਦੇ, ਸਾਰਾ ਹੀ ਸਿੱਧੂ ਮੂਸੇਵਾਲੇ ਦੇ ਰਿਲੇਟਡ ਤੁਹਾਨੂੰ ਇੱਥੋਂ ਮਿਲ ਜੂ, ਜਿਵੇਂ ਟੀ-ਸ਼ਰਟਾਂ ਹੋ ਗਈਆਂ। ਲਓ ਬਾਕੀ ਜਿਵੇਂ ਬਾਈ ਹੁਣੀ ਲੈ ਰਹੇ ਆ। ਤੇ ਅੱਗੇ ਵੀ ਰੁਮਾਲਾਂ ਹੋ ਗਈਆਂ ਜਿਵੇਂ। ਬਾਕੀ ਆਹ ਦੇਖੋ ਦੋ ਸੌ ਪਚਾਨਵੇਂ। ਕੋਈ ਨਾ ਜੀ, ਦੇਖ ਲੈਂਦੇ ਹਾਂ। ਬਾਕੀ ਆਹ ਦੇ ਤੇ ਬੇਬੇ ਬਾਪੂ ਤੇ ਬਾਕੀ ਟੀ-ਸ਼ਰਟਾਂ। ਲਓ ਵੀ, ਤੇ ਇਹ ਬਿਲਕੁਲ ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ ਨੇ। ਲਓ ਲਓ ਜੀ, ਗਰਮੀ ਬਹੁਤ ਜ਼ਿਆਦਾ ਆ, ਗਰਮੀ ਬਹੁਤ ਜ਼ਿਆਦਾ ਹੋ ਗਈ।
ਲਓ ਵੀ ਹੁਣ ਆਪਾਂ ਚੱਲ ਪਏ ਬਾਈ ਦੀ ਹਵੇਲੀ ਵੱਲ। ਆਪਾਂ ਇਸ ਟਾਈਮ ਪਿੰਡ ਮੂਸੇ ਦੇ ਵਿੱਚ ਹੀ ਆ ਤੇ ਆਹ ਰਸਤੇ ਦੇ ਸਾਹਮਣੇ ਬਾਈ ਦੀ ਹਵੇਲੀ ਆ, ਤੁਹਾਨੂੰ ਆਪਾਂ ਹਵੇਲੀ ਦਿਖਾਉਂਦੇ ਆ ਹੁਣ ਜਾ ਕੇ। ਲਓ ਵੀ ਹੁਣ ਪਹੁੰਚੇ ਆਪਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਤੇ ਇੱਧਰ ਸਾਰੀ ਪਾਰਕਿੰਗ ਜਗ੍ਹਾ ਬਣਾਈ ਹੋਈ ਹੈ, ਇੱਥੇ ਤੁਸੀਂ ਗੱਡੀ ਪਾਰਕ ਕਰ ਸਕਦੇ ਹੋ ਤੇ ਬਾਕੀ ਸਾਹਮਣੇ ਆਪਣੇ ਹਵੇਲੀ ਆ, ਤੁਹਾਨੂੰ ਦਿਖਾਉਣੇ ਆ। ਲਓ ਵੀ ਇਹ ਆ ਹਵੇਲੀ ਦਾ ਮੇਨ ਗੇਟ ਤੇ ਸਾਹਮਣੇ ਨਿੰਮ ਬੰਨੀ ਹੋਈ ਆ। ਜਦੋਂ ਛੋਟਾ ਸਿੱਧੂ ਬਾਈ ਆਇਆ ਤਾਂ ਉਦੋਂ। ਤੇ ਬਾਕੀ ਆਪਾਂ ਉੱਧਰ ਦੀ ਗੇਟ ਆ, ਚੱਲਦੇ ਆ ਅੰਦਰ। ਤੇ ਬਾਕੀ ਆਹ ਸਾਰੀ ਇੱਧਰ ਪਾਰਕਿੰਗ ਆ ਤੇ ਦੁਕਾਨਾਂ ਇੱਥੇ ਵੀ ਹੈਗੀਆਂ ਨੇ, ਬਾਕੀ ਉੱਧਰ ਵੀ ਹੈਗੀਆਂ ਨੇ ਤੇ ਨਾਲ ਹੀ ਇੱਥੋਂ ਮੰਨ ਲਾ ਕੋਈ ਜ਼ਿਆਦਾ ਬਾਟ ਨਹੀਂ ਹੈਗੀ ਤੇ ਬਿਲਕੁਲ ਨਾਲ ਹੀ ਆ। ਚੱਲਦੇ ਆ ਆਪਾਂ ਪਹੁੰਚ ਚੁੱਕੇ ਆ ਬਾਈ ਸਿੱਧੂ ਦੀ ਹਵੇਲੀ ਦੇ ਅੰਦਰ। ਦੇਖ ਸਕੋਗੇ ਇਹ ਆ ਹਵੇਲੀ। ਲਓ ਵੀ ਲਓ ਵੀ ਦੇਖੋ ਟਰੈਕਟਰ ਇੱਧਰ ਫੋਰ ਛੱਤੀ ਸੌ ਆ ਖੜਾ ਝੋਟਾ ਇੱਧਰ ਸਿੱਧੂ ਫਾਰਮ। ਤੇ ਉਦੋਂ ਆਹ ਆ ਗਿਆ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਖੜੇ ਨੇ ਦੋ। ਲਓ ਬਾਕੀ ਆਹ ਖੜਾ ਉਨਾਹਠ ਗਿਆਰਾਂ ਤੇ ਉੱਧਰ ਮੈਂ ਤੁਹਾਨੂੰ ਦਿਖਾਤਾ ਜਿਵੇਂ ਫੋਰ ਛੱਤੀ ਸੌ, ਬਾਕੀ ਝੋਟਾ ਖੜਾ ਨਾਲ ਤੇ ਬਾਕੀ ਪਰੇ ਵੀ ਖੜਾ ਐਸਰ ਟਰੈਕਟਰ। ਬਾਕੀ ਆਹ ਖੜੀ ਹੈ ਜੀਪ ਬਾਈ ਦੀ ਫੋਟੋ ਤੇ ਬੜੀ ਸੋਹਣੀ ਲੱਗਦੀ ਆ। ਤੇ ਇੱਧਰ ਖੜੀ ਆ ਥਾਰ ਜਿਹਦੇ 'ਚ ਬਾਈ ਤੀ ਉਸ ਟਾਈਮ ਤੇ ਬਾਕੀ ਅੱਜ ਵੀ ਥਾਰ ਬਿਲਕੁਲ ਉਵੇਂ ਰੱਖੀ ਹੋਈ ਆ। ਤੇ ਬਾਕੀ ਦੇਖੋ ਗੋਲੀਆਂ ਦੇ ਨਿਸ਼ਾਨ ਸ਼ੀਸ਼ੇ ਦੇ ਉੱਤੇ, ਬੋਨਟ ਦੇ ਉੱਤੇ। ਤੇ ਇਹ ਥਾਰ 'ਚ ਬਾਈ ਉਸ ਟਾਈਮ ਮੌਜੂਦ ਸੀ। ਲਓ ਵੀ ਇਹ ਆ ਬਾਈ Sidhu di thar ਜਦੋਂ ਉਹ ਐਕਸੀਡੈਂਟ ਹੋਇਆ ਸੀ।
ਲਓ ਜੀ, ਬਿਲਕੁਲ ਉੱਦਾਂ ਦੀ ਉੱਦਾਂ ਹੀ ਅੱਜ ਵੀ ਥਾਰ ਹਵੇਲੀ ਦੇ ਵਿੱਚ ਆ, ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਦੇਖਣੀ ਆ। ਲਓ ਵੀ ਦੇਖੋ, ਬਾਕੀ ਬੋਨਟ 'ਤੇ ਵੀ ਨਿਸ਼ਾਨ ਨੇ, ਬੋਨਟ 'ਤੇ ਵੀ ਲੱਗੀਆਂ ਹੋਈਆਂ ਨੇ। ਲਓ ਜੀ, ਆਹ ਥਾਰ ਗੱਡੀ ਆ, ਛੱਤੀ ਤੀਹ। ਲਓ ਵੀ ਐਂ ਲੱਗਦਾ ਸਿੱਧੂ ਬਾਈ ਖੜਾ ਹੁੰਦਾ। ਤੇ ਨਾਲ ਹੀ ਤਾਰਾ ਸਿੰਘ ਬਿਲਗਿਆਲ ਦੀ ਟਰਾਲੀ। ਲਓ ਵੀ ਬਾਕੀ ਸੋਲਰ ਵੀ ਲੱਗਿਆ ਹੋਇਆ ਬਾਈ ਦੀ ਹਵੇਲੀ ਦੇ ਉੱਪਰ। ਲਓ ਲਓ ਵੀ ਆਪਾਂ ਬਾਹਰ ਆ ਗਏ ਬਾਈ ਦੀ ਹਵੇਲੀ ਦੇ ਸਾਹਮਣੇ, ਤੇ ਸਾਹਮਣੇ ਆ ਮੇਨ ਗੇਟ ਜਿਹੜਾ ਤੁਸੀਂ ਦੇਖ ਰਹੇ ਹੋ ਹਵੇਲੀ ਦਾ। ਤੇ ਬਾਕੀ ਗਰਮੀ ਬਹੁਤ ਤੀ, ਧੁੱਪ ਬਹੁਤ ਜ਼ਿਆਦਾ ਤੀ। ਤੇ ਆਪਾਂ ਇਸ ਟਾਈਮ ਪਿੰਡ ਮੂਸੇ, ਬਾਈ ਸਿੱਧੂ ਦੇ ਪਿੰਡ। ਤੇ ਵੈਸੇ ਦੱਸਣ ਦੀ ਲੋੜ ਨਹੀਂ ਕਿ ਸਿੱਧੂ ਮੂਸੇਵਾਲਾ ਕੌਣ ਤੀ, ਕਿਉਂਕਿ ਸਾਰਿਆਂ ਨੂੰ ਪਤਾ ਹੀ ਆ ਵੀ ਸਿੱਧੂ ਬਾਈ ਕੌਣ ਤੀ।
ਬਾਕੀ ਕਾਫੀ ਲੋਕ ਆਏ ਸੀ ਤੇ ਇੱਧਰ ਸਾਰੀ ਪਾਰਕਿੰਗ ਆ, ਤੁਹਾਨੂੰ ਪਹਿਲਾਂ ਵੀ ਦੱਸਤਾ। ਤੇ ਇੱਥੇ ਤੁਹਾਨੂੰ ਜਿਵੇਂ ਖਾਣ ਪੀਣ ਨੂੰ ਮਿਲ ਜਿਵੇਂ ਗੰਨੇ ਦਾ ਰਸ ਹੈਗਾ ਬਾਈ ਲਾਈ ਬੈਠਾ। ਬਾਕੀ ਉੱਧਰ ਵੀ ਦੁਕਾਨਾਂ ਹੈਗੀਆਂ ਨੇ ਉਹ ਇੱਧਰ। ਤੇ ਹੁਣ ਆਪਾਂ ਚੱਲਦੇ ਹਾਂ।
ਜਿਹੜੇ ਫਿਰ ਸਿੱਧੂ ਬਾਈ ਨੂੰ ਪਿਆਰ ਕਰਦੇ ਹੋ, ਕਮੈਂਟ ਜ਼ਰੂਰ ਕਰਿਓ ਤੇ ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਆਪਾਂ ਤੁਹਾਨੂੰ ਦਿਖਾਈ ਆ ਸਿੱਧੂ ਬਾਈ ਦੀ ਹਵੇਲੀ ਤੇ ਬਾਕੀ ਸਿੱਧੂ ਬਾਈ ਦੇ ਟਰੈਕਟਰ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਤੇ ਗਰਮੀ ਬਹੁਤ ਜ਼ਿਆਦਾ ਤੀ, ਤੇ ਸਾਹਮਣੇ ਆ ਬਾਈ ਦੀ ਹਵੇਲੀ ਬਿਲਕੁਲ। ਤੇ ਬਾਕੀ ਵੀਡੀਓ ਜੇ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੁਹਾਡਾ ਸਾਰਿਆਂ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।